ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਰਬਜੀਤ ਸਿੰਘ ਧੁੰਦੇ ਦੀ ਆਈ ਆ ਪੋਸਟ, ਉਹਦੀ ਦੂਜੇ ਦੀ ਸਪੋਰਟ 'ਚ, ਪੰਥਪ੍ਰੀਤ ਦੀ ਸਪੋਰਟ 'ਚ ਜੋ ਵੀ ਕੁਝ ਹੋਇਆ, ਤੇ ਕਾਫੀ ਰੋਣ ਡਿਆ ਆ ਵੀ ਹੋ ਸਕਦਾ ਵੀ ਉਹਨੂੰ ਵੀ ਖਤਰਾ ਹੋਵੇ ਹਨਾ, ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਤੇ ਵੀ ਅਟੈਕ ਹੋ ਸਕਦਾ। ਸੋ ਗੁਰਮੁਖ ਪਿਆਰਿਓ, ਮੈਂ ਕੋਸ਼ਿਸ਼ ਕਰੂੰਗਾ ਵੀਡੀਓ ਬਾਹਲੀ ਲੰਮੀ ਨਾ ਹੋਵੇ, ਉਹਦੀ 20-22 ਮਿੰਟ ਦੀ ਵੀਡੀਓ 'ਚ ਜੇ ਸਾਰੀ ਗੱਲਾਂ ਦੇ ਉੱਪਰ ਰਿਪਲਾਈ ਕਰਨ ਲੱਗੇ ਵੀਡੀਓ ਕਾਫੀ ਲੰਮੀ ਹੋ ਜਾਣੀ। ਮਹਾਰਾਜ ਕਿਰਪਾ ਕਰਨ, ਪਰ ਹਰ ਇੱਕ ਗੱਲ ਦਾ ਰਿਪਲਾਈ ਦੇਣ ਦੀ ਮੈਂ ਕੋਸ਼ਿਸ਼ ਕਰੂੰਗਾ। ਉਹਨੇ ਗੱਲ ਕੀਤੀ ਵਿਚਾਰ ਕਰਨ ਦੀ। ਗੁਰਮੁਖ ਪਿਆਰਿਓ, ਤੁਸੀਂ ਸਰਬਜੀਤ ਸਿੰਘ ਧੁੰਦੇ ਦੀ YouTube ਤੇ ਜਾ ਕੇ ਵਿਚਾਰ ਦੇਖ ਲਿਓ ਜਾਂ Facebook ਤੇ। ਇਹਨੇ ਇਹ ਗੱਲ ਕਹੀ ਸੀ, ਇਹ ਵਿਚਾਰ ਜਿਹੜਾ ਨਾ ਚਰਚਾ, ਵਿਚਾਰ ਚਰਚਾ ਦਾ ਗੱਲ, ਇਹ ਛਾਤੀ ਠੋਕ ਠੋਕ ਕੇ ਪਹਿਲਾਂ ਸਰਬਜੀਤ ਸਿੰਘ ਧੁੰਦੇ ਨੇ ਕਹੀ ਸੀ, ਫਿਰ ਪੰਥਪ੍ਰੀਤ ਨੇ ਕਹੀ ਸੀ, ਜਿੱਥੇ ਮਰਜ਼ੀ ਵਿਚਾਰ ਕਰ ਲਓ, ਜਿੱਦਾਂ ਮਰਜ਼ੀ ਕਰ ਲਓ, ਜੇ ਕਰ ਲਓ, ਉਹ ਕਰ ਲਓ, ਹਨਾ। ਫਿਰ ਜਦੋਂ ਸਿੰਘ ਵਿਚਾਰਾਂ ਤੇ ਆਏ, ਫਿਰ ਵਿਚਾਰਾਂ ਤੋਂ ਇਹ ਭੱਜੇ। ਫਿਰ ਸਰਬਜੀਤ ਧੁੰਦੇ ਨੇ ਬਾਅਦ ਚੋਂ ਜਦੋਂ ਵਿਚਾਰ ਕਰਨੀ ਸ਼ੁਰੂ, ਕਹਿੰਦੇ ਤੁਸੀਂ, ਕਹਿੰਦਾ ਤੂੰ ਅਕਾਲ ਤਖਤ ਦਾ ਜਥੇਦਾਰ ਆ, ਤੁਸੀਂ ਮੈਨੂੰ ਕੁਐਸਚਨ ਕਰਦੇ ਹਨਾ। ਸੋ ਇਹ ਗੱਲ ਪਹਿਲੀ ਵੀ ਵਿਚਾਰ ਕਰਨ ਦੀ ਗੱਲ ਕਹਿੰਦਾ ਵੀ ਵਿਚਾਰ, ਪਹਿਲਾਂ ਇਹਨਾਂ ਨੇ ਆਪ ਕਿਹਾ ਵਿਚਾਰ ਕਰਨ ਦਾ, ਬਾਅਦ ਚ ਹੁਣ ਇਸ ਜਿਹੜੀ ਹੁਣ ਨਵੀਂ ਵੀਡੀਓ ਆਈ ਹੈ ਇਹਦੇ ਵਿੱਚ ਕਹਿਣ ਡਿਆ ਆ ਵੀ ਵਿਚਾਰ ਤੁਹਾਡੇ ਨਾਲ ਕਾਹਦੀ ਹਨਾ। ਤੇ ਦੂਜੀ ਗੱਲ ਇਹਨੇ ਗੱਲ ਕਰਤੀ ਨਿਸ਼ਾਨ ਸਾਹਿਬ ਦੀ। ਇਹਦੇ ਫੇਸਬੁੱਕ ਆਈਡੀ ਤੇ ਜਾਓ, ਇਹਦੇ ਪੋਸਟਰ ਲੱਗੇ ਹੋਏ ਆ ਉਹਦੇ ਦੂਜੇ ਦੇ ਨਾਲ, ਗੁਰਬਚਨੇ ਦੇ ਨਾਲ, ਥਾਈਲੈਂਡ ਵਾਲੇ ਦੇ ਨਾਲ। ਗੁਰਬਚਨਾ ਥਾਈਲੈਂਡ ਵਾਲਾ YouTube ਤੇ ਜਾ ਕੇ ਦੇਖੋ, ਗੁਰਬਚਨਾ ਥਾਈਲੈਂਡ ਵਾਲਾ ਨਿਸ਼ਾਨ ਸਾਹਿਬ ਦੀ ਨਿੰਦਿਆ ਕਰਦਾ। ਉਹ ਕਹਿੰਦਾ ਨਿਸ਼ਾਨ ਸਾਹਿਬ ਨੂੰ ਚੋਲਾ ਚੜਾਈ ਜਾਂਦੇ ਨੂੰ ਠੰਡ ਲੱਗਦੀ ਆ, ਆਦਿਕ ਗੱਲਾਂ ਹਨਾ। ਸੋ ਉਹ ਇਹਨੂੰ ਪੁੱਛੇ ਵੀ ਉਦੋਂ ਤੂੰ ਜਿਹੜਾ ਸਾਡੇ ਤੇ ਕੁਐਸਚਨ ਕਰਦਾ, ਤੈਨੂੰ ਉਦੋਂ ਤੇਰੀ ਤੋਪ ਕਿੱਧਰ ਨੂੰ ਜਾਂਦੀ ਜਦੋਂ ਤੇਰਾ ਆਪਣਾ ਪ੍ਰੋਫੈਸਰ ਏ, ਉਹਦਾ ਵਿਦਿਆਰਥੀ ਆ ਗੁਰਬਚਨੇ ਦਾ, ਜਿਹੜਾ ਇਹਦਾ ਆਪਣਾ ਪ੍ਰਿੰਸੀਪਲ ਕਹਿੰਦਾ ਆ, ਪ੍ਰਿੰਸੀਪਲ ਇਹ ਕਿ ਪੰਜ ਜਮਾਤਾਂ ਪੜ੍ਹ ਕੇ ਪ੍ਰੋਫੈਸਰ ਲੱਗ ਜਾਂਦੇ ਹਨਾ। ਸੋ ਇਹਦਾ ਆਪਣਾ ਪ੍ਰੋਫੈਸਰ ਕਹਿੰਦਾ ਆ ਬਈ ਨਿਸ਼ਾਨ ਸਾਹਿਬਾਂ ਦੀ ਲੋੜ ਕੀ ਆ, ਇਹਨੂੰ ਦੁੱਧ ਨਾਲ ਨਵਾਈ ਜਾਂਦੇ, ਇਹਨੂੰ ਫਲਾਨਾ ਕਰੀ ਜਾਂਦੇ ਹਨਾ। ਬਾਹਮਣ ਵੱਤ ਸੱਦਦੇ ਅੱਜ ਤੱਕ ਨਿਸ਼ਾਨ ਸਾਹਿਬ ਨੂੰ। ਸਰਬਜੀਤ ਸਿੰਘ ਧੁੰਦੇ ਦੀ ਮੈਂ ਖੁਦ ਆਪਣੇ ਕੰਨਾਂ ਨਾਲ ਅੱਜ ਤੋਂ 2-4 ਸਾਲ ਪਹਿਲਾਂ ਰੇਡੀਓ ਤੇ ਇਹਦੀ ਮੈਂ ਕਥਾ ਸੁਣਦਾ ਸੀ, ਨਿਸ਼ਾਨ ਸਾਹਿਬਾਂ ਦੀ ਖੰਡਨ ਕਰਦਾ ਇਹ। ਇਹ ਬੰਦਾ ਕਹਿੰਦਾ ਨਿਸ਼ਾਨ ਸਾਹਿਬਾਂ ਨੂੰ ਚੋਲੇ ਚੜਾਈ ਜਾਂਦੇ, ਫਲਾਨੇ ਕਰੀ ਜਾਂਦੇ, ਧਮਕਾਨੇ ਚ ਕਰੀ ਜਾਂਦੇ। ਠੀਕ ਹੈ ਜੀ। ਦੂਜੀ ਤੀਜੀ ਗੱਲ, ਦਰਸ਼ਨ ਰੋਗੀ, ਇਹ ਆਪ ਦਰਸ਼ਨ ਰੋਗੀ ਦਾ ਚੇਲਾ ਆ ਤਾਂ ਉਹਨੂੰ ਫੋਲੋ ਕਰਦਾ। ਦਰਸ਼ਨ ਰੋਗੀ ਨੇ ਮਹਾਰਾਜ ਦੀਆਂ ਜਿੰਨੀਆਂ ਚੱਲਦੀਆਂ ਆ ਰਹੀਆਂ ਪਰੰਪਰਾਵਾਂ, ਉਹਨਾਂ ਨੂੰ ਰੱਦ ਕਰਨ ਦੀ ਕੋਸ਼ਿਸ਼ ਕੀਤੀ। ਸਾਰਿਆਂ ਨਾਲੋਂ ਵੱਡਾ ਕੰਮ ਕੀਤਾ ਦਰਸ਼ਨ ਰੋਗੀ ਨੇ, ਜਿਹੜਾ ਉਹਦਾ ਵਾਹਿਗੁਰੂ ਸਤਨਾਮ, ਦੂਜੇ ਦਾ ਅੰਮ੍ਰਿਤ ਸੰਚਾਰ ਦੀ ਵਿਧੀ ਚੇਂਜ ਕੀਤੀ, ਦੋ ਬਾਣੀਆਂ ਦੇ ਨਾਲ ਅੰਮ੍ਰਿਤ ਸੰਚਾਰ ਕੀਤਾ। ਇਹਦੇ ਮੂੰਹ 'ਚ ਘੁੰਗਣੀਆਂ ਪਈਆਂ ਸੀ। ਕਿਉਂ ਅੱਜ ਤੱਕ ਇਹਦੀ ਸਟੇਟਮੈਂਟ ਦਰਸ਼ਨ ਰੋਗੀ ਦੇ ਖਿਲਾਫ ਕਿਉਂ ਨਹੀਂ ਆਈ ਵੀ ਇਹਨੇ ਦਰਸ਼ਨ ਰੋਗੀ ਨੇ ਅੰਮ੍ਰਿਤ ਸੰਚਾਰ 'ਚ ਦੀਆਂ ਬਾਣੀਆਂ, ਦੋ ਬਾਣੀਆਂ ਨਾਲ ਅੰਮ੍ਰਿਤ ਛਕਾਇਆ, ਹਨਾ। ਫਿਰ ਹੁਕਮਨਾਮੇ ਵੀ ਜਾਰੀ ਹੋਏ। ਤੀਜੀ ਗੱਲ, ਹਨਾ, ਇਸੇ ਗੱਲ ਨੂੰ ਅੱਗੇ ਲਿਜਾਊਂਗਾ ਬਈ ਜਾਪ ਸਾਹਿਬ, ਇਹਦੀ ਆਪਣੀ ਵੀਡੀਓ ਦੇਖੋਗੇ, ਜਾਪ ਸਾਹਿਬ ਨੂੰ ਸੋਟੀਆਂ ਮਾਰ ਮਾਰ ਕੇ ਕਹਿੰਦਾ, ਆਹ ਬਾਣੀ ਆ, ਆਹ ਬਾਣੀ ਆ, ਬਾਣੀ ਆ, ਕਾਲੇ ਫਗਾਨੇ, ਜਿਨ੍ਹਾਂ ਨੂੰ ਇਹ ਫੋਲੋ ਕਰਦਾ ਸੀ ਨਾ, ਹੁਣ ਛਿੱਤਰਾਂ ਤੋਂ ਡਰਦੇ ਥੋੜ੍ਹੇ ਜਿਹਾ ਪਿੱਛੇ ਹਟੇ ਆ ਦਰਸ਼ਨ ਰੋਗੀ ਤੋਂ, ਪਰ ਅੰਦਰੋਂ ਨਹੀਂ ਖਾਤੀ। ਤੁਸੀਂ ਇਹਨਾਂ ਦੀਆਂ ਆਏ ਨਿੱਤ ਨਵੇਂ ਦਿਨ ਵੀਡੀਓ ਦੇਖੋਗੇ, ਫੋਟੋਆਂ ਦੇਖਦੇ ਦਰਸ਼ਨ ਰੋਗੀ ਦੇ ਨਾਲ ਇਹਦੀਆਂ, ਇਹਦੇ ਘਰ ਦੀਆਂ ਫੋਟੋਆਂ ਆ ਮੇਰਾ ਖਿਆਲ ਹੈ ਨਾ। ਸੋ ਇਹਨੇ ਆਪ ਜਾਪ ਸਾਹਿਬ ਨੂੰ ਸੋਟੇ ਮਾਰੇ, ਜਦੋਂ ਛਿੱਤਰ ਪੈਣ ਲੱਗੇ ਆਪ ਇਹਨਾਂ ਨੇ ਢਕੌਂਚ ਜਿਹਾ ਰਚਿਆ, ਸਾਰੇ ਜਾਣੇ ਨੇ ਬਹਿ ਕੇ ਜਾਪ ਸਾਹਿਬ ਦੀ ਬਾਣੀ ਪੜ੍ਹੀ। ਜਾਪ ਸਾਹਿਬ ਦੀ ਕਥਾ ਕਿਉਂ ਨਹੀਂ ਕਰਦਾ ਸਰਬਜੀਤ ਸਿੰਘ dhunda? ਜਿਹੜੇ ਸਰਬਜੀਤ ਸਿੰਘ ਧੁੰਦੇ ਨੂੰ ਫੋਲੋ ਕਰਦੇ, ਉਹ ਕਹਿਣ ਇਹਨੂੰ ਜਾਪ ਸਾਹਿਬ ਦੀ ਕਥਾ ਕਰੇ, ਹਨਾ। ਇੰਦਰਜੀਤ ਸਿੰਘ ਘੱਗੇ ਦਾ ਨਾਂ ਲਿਆ ਇਹਨੇ ਵੀਡੀਓ ਦੇ ਵਿੱਚ, ਕਹਿੰਦਾ ਇੰਦਰਜੀਤ ਸਿੰਘ ਘੱਗੇ ਤੇ ਹਮਲਾ ਹੋਇਆ। ਇੰਦਰਜੀਤ ਸਿੰਘ ਘੱਗਾ ਉਹ ਜ਼ਹਿਰੀਲਾ ਸੱਪ ਆ ਜਿਹਨੇ ਕੋਈ ਚੀਜ਼ ਛੱਡੀ ਨਹੀਂ ਖੰਡਨ ਕਰਨੀ, ਹਨਾ। ਅਖੰਡ ਕੀਰਤਨੀਏ ਜਥੇ ਦੇ ਗੁਰਮੁਖ ਪਿਆਰੇ ਸਿੰਘ ਜਿਹੜੇ ਇੰਨਾ ਵੱਡੇ ਵੱਡੀਆਂ ਰੈਣ ਸਬਾਈਆਂ ਕਰਾਉਂਦੇ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦੇ, ਹਨਾ, ਸਾਡੇ ਨਾਲੋਂ ਜ਼ਿਆਦਾ ਅਭਿਆਸ, ਅਸੀਂ ਤਾਂ ਕੁਛ ਵੀ ਨਹੀਂ, ਉਹਨਾਂ ਸਿੰਘਾਂ ਦਾ ਅਭਿਆਸ ਬਹੁਤ, ਸਾਰੀ ਸਾਰੀ ਰਾਤ ਸਿਮਰਨ ਕਰਦੇ, ਹਨਾ। ਉਹ ਸਿੰਘਾਂ ਦਾ ਫਰਜ਼ ਬਣਦਾ ਸੀ ਇਹਨੂੰ ਘੱਗੇ ਨੂੰ ਧੌਣੋਂ ਫੜ ਕੇ ਲਾਹੁਣ। ਕਹਿੰਦਾ ਵਾਹਿਗੁਰੂ ਵਾਹਿਗੁਰੂ ਜੇ ਕਰਨ, ਇਹ ਘੱਗੇ ਦੀਆਂ ਗੱਲਾਂ, ਇਹ ਨਾਲ ਬੈਠਾ ਸਰਬਜੀਤ ਸਿੰਘ dhunda, ਘੱਗੇ ਨੂੰ ਸਰੋਪਾ ਦਿੱਤਾ ਇਹਨੇ ਤੇ ਪੰਥਪ੍ਰੀਤ ਨੇ, ਇੱਕੋ ਹੀ ਗੱਲ ਆ, ਖੈਰ ਸਰੋਪਾ ਤਾਂ ਛੋਟੀ ਜਿਹੀ ਗੱਲ ਇਹਨਾਂ ਲਈ, ਹਨਾ। ਸੋ ਉਹ ਘੱਗਾ ਕਹਿੰਦਾ ਆ ਵੀ ਵਾਹਿਗੁਰੂ ਵਾਹਿਗੁਰੂ ਕਰਨਾ ਹੁੰਦਾ ਤੇ 84 ਵੇਲੇ ਵਾਹਿਗੁਰੂ ਵਾਹਿਗੁਰੂ ਕਰਿਓ, ਕੁਛ ਸਵਰ ਜਾਂਦਾ, ਹਨਾ। ਇਹ ਗੱਲਾਂ ਇਹ ਕੋਲ ਬੈਠਾ ਸੀ ਜਦੋਂ ਘੱਗੇ ਨੇ ਇਹ ਗੱਲਾਂ ਕਹੀਆਂ, ਹਨਾ। ਤੇ ਘੱਗੇ ਨੂੰ ਨਹੀਂ ਇਹ ਪੁੱਛ ਸਕਦਾ ਵੀ ਤੂੰ ਆਹ ਗੱਲਾਂ, ਨਾਲ ਇਹ ਕੋਲ ਬੈਠਾ, ਕੋਲ ਬਹਿ ਕੇ ਉਹਦੇ ਸਾਰੀਆਂ ਗੱਲਾਂ ਕਰਾ ਰਿਹਾ, ਹਨਾ। ਠੀਕ ਹੈ ਜੀ। ਚੌਥੀ ਗੱਲ ਮਾਸ ਖਾਣ ਦੀ। ਬੰਗਲਾ ਸਾਹਿਬ ਤੋਂ ਜਦੋਂ ਨਿੰਦਿਆ ਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਸਰਨੇ ਦੇ ਨਾਲ ਰਲ ਕੇ, ਜਦੇ 2-4 ਸਾਲ ਇਹਨੇ ਉਦੋਂ ਨਿੰਦਿਆ ਦਾ ਇਹਨਾਂ ਨੇ ਸਾਰੇ ਟੋਲੇ ਨੇ ਸ਼ੁਰੂ ਕੀਤਾ ਇਹ ਕੰਮ, ਜਦੋਂ ਸਰਨਾ ਬਣਿਆ, ਹਨਾ, ਉਦੋਂ ਇਹਦੀ ਆਪਣੀ YouTube ਤੇ ਕਥਾ ਜਾ ਕੇ ਦੇਖੋਗੇ ਵੀ ਮਾਸ ਖਾਣ ਦੇ ਹੱਕ 'ਚ ਬੋਲ ਰਿਹਾ। ਹੁਣ ਤੈਨੂੰ ਜਥੇਬੰਦੀਆਂ ਚੇਤੇ ਆ ਗਈਆਂ ਜਿਹੜੀਆਂ ਝਟਕਾ ਕਰਕੇ ਖਾਂਦੀਆਂ, ਉਦੋਂ ਇਹ ਮਾਸ ਦੇ ਹੱਕ 'ਚ ਬੋਲ ਰਿਹਾ। ਨਾਲੇ ਜਿਹੜੀ ਰਹਿਤ ਮਰਿਆਦਾ ਦੀ ਤੂੰ ਗੱਲ ਕਰਦਾ, ਉਹਦੇ ਵਿੱਚ ਤਾਂ ਲਿਖਿਆ ਹੋਇਆ ਵੀ ਝਟਕਾ ਖਾ ਸਕਦੇ ਆ, ਹਨਾ। ਜਿਹੜੀ ਤੂੰ ਮਰਿਆਦਾ, ਜਿਹੜੇ ਖਰੜੇ ਦੀ ਤੂੰ ਗੱਲ ਕਰਦਾ, ਮਰਿਆਦਾ ਨਹੀਂ ਆ। ਪਰ ਖੈਰ, ਇਹ ਡਿਫਰੈਂਟ ਵਿਸ਼ਾ ਆ। ਸੰਪਰਦਾਵਾਂ, ਕਲਗੀਧਰ ਪਾਤਸ਼ਾਹ ਨੇ ਜਿਹੜੀ ਟਕਸਾਲ ਚਲਾਈ ਆ, ਮਹਾਰਾਜ ਦੀ ਕਿਰਪਾ ਨਾਲ ਟਕਸਾਲ ਦੇ ਸਿਧਾਂਤ ਇਸ ਮਾਸ ਖਾਣ ਦੇ ਹੱਕ ਦੇ ਵਿੱਚ ਨਹੀਂ। ਖੈਰ, ਇਹ ਡਿਫਰੈਂਟ ਵਿਸ਼ਾ, ਪਰ ਸਰਬਜੀਤ ਸਿੰਘ dhunda ਆਪਣੀ ਹੀ ਗੱਲ ਤੇ ਨਹੀਂ ਖੜਦਾ। ਇਹ ਮਾਸ ਖਾਣ ਦੀ ਵੀਡੀਓ ਬਣਾਉਂਦਾ, ਮੁੜ ਕੇ ਮਾਸ ਦੇ ਵਿਰੁੱਧ ਵੀਡੀਓ ਬਣਾਉਂਦਾ। ਫਿਰ ਗੁਰਮੁਖ ਪਿਆਰਿਓ, ਮਹਾਂਪੁਰਸ਼ਾਂ ਦੀ ਨਿੰਦਿਆ, ਇਹ ਆਪਣੀ ਅੱਜ ਦੇ ਵਾਲੀ ਵੀਡੀਓ ਦੇ ਵਿੱਚ ਕਹਿਣ ਡਿਆ ਆ ਵੀ ਸੰਤਾਂ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਹਰ ਇੱਕ ਇਹਦੀ ਦੇਖ ਲਓ, ਨਾਂ ਨਹੀਂ ਲੈਂਦੇ, ਹਨਾ। ਤੁਸੀਂ ਨਾਂ ਲਓ ਜਿਹੜਾ ਤੁਹਾਨੂੰ ਲੱਗਦਾ ਵੀ ਫਲਾਨਾ ਕੋਈ ਆਪਣੇ ਆਪ ਨੂੰ ਸੰਤ ਕਹਾਉਣ ਵਾਲਾ ਪਖੰਡ ਕਰਨ ਡਿਆ। ਹੋਣਗੇ ਪਖੰਡੀ, ਇਹ 'ਚ ਕੋਈ ਸ਼ੱਕ ਨਹੀਂ, ਹਨਾ, ਹੋਣਗੇ ਪਖੰਡੀ, ਪਰ ਤੂੰ ਨਾਂ ਲੈ, ਹਨਾ। ਹਰੇਕ ਸਟੇਜ ਤੇ ਨਿੰਦਿਆ, ਹਰੇਕ ਤੇ ਸਟੇਜ ਤੇ ਨਿੰਦਿਆ।
ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਸ਼ ਖਾਲਸਾ ਭਿੰਡਰਾਂ ਵਾਲੇ ਨੇ 28 ਕਥਾ ਕੀਤੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ। ਇਹ ਕਹਿੰਦਾ ਸਾਡੀ ਵਿਚਾਰਧਾਰਾ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ। ਇਹਨੂੰ ਪੁੱਛੋ ਤੂੰ ਸੰਪੂਰਨ ਕਥਾ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕਿੰਨੀਆਂ ਕੀਤੀਆਂ, ਹਨਾ? ਸੰਤ ਗਿਆਨੀ ਗੁਰਬਚਨ ਸਿੰਘ ਮਹਾਂਪੁਰਸ਼ਾਂ ਦੀ ਨਿੰਦਿਆ ਕਰਦੇ, ਜਿਨ੍ਹਾਂ ਨੇ 28 ਕਥਾ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕੀਤੀਆਂ, ਤਾਂ ਆਪਣੇ ਆਪ ਨੂੰ ਵੱਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਪ੍ਰਚਾਰਕ ਦੱਸਦੇ ਆ। ਇਹਨੂੰ ਪੁੱਛੋ ਤੂੰ ਕਿੰਨੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕਥਾ ਕੀਤੀਆਂ, ਹਨਾ? ਤੀਜੀ ਗੱਲ, ਹਨਾ, ਗੁਰਮੁਖ ਪਿਆਰਿਓ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਮਹਾਂਪੁਰਸ਼ ਭਿੰਡਰਾਂ ਵਾਲੇ, ਜੋ ਉਹ ਕਹਿ ਗਏ, ਜੋ ਉਹ ਕਰ ਗਏ, ਸਾਰੀ ਸਿੱਖ ਸੰਗਤ ਉਹਨੂੰ ਫੋਲੋ ਕਰਦੀ ਆ। ਇਹਨਾਂ ਦਾ ਇੱਕ ਵੀ ਸਿਧਾਂਤ ਸੰਤ ਗਿਆਨੀ ਗੁਰਬਚਨ, ਵਾਹਿਗੁਰੂ ਸੰਤ ਬਾਬਾ ਜਰਨੈਲ ਸਿੰਘ ਹੋਣਾਂ ਨਾਲ ਮਿਲਦਾ ਮੈਨੂੰ ਦਿਖਾਓ। ਸਾਰੀ ਜੇ ਕਈ ਮੈਂ ਦੇਖਿਆ ਗੁਰਮੁਖ ਪਿਆਰੇ ਸੰਤ ਬਾਬਾ ਜਰਨੈਲ ਸਿੰਘ ਹੋਣਾਂ ਨੂੰ ਵੀ ਫੋਲੋ ਕਰੀ ਜਾਂਦੇ ਆ, ਇਹਨਾਂ ਦੀ ਕਥਾ ਵੀ ਸੁਣੀ ਜਾਂਦੇ। ਸਿਧਾਂਤ ਦੱਸੋ ਕੀ ਆ, ਹਨਾ? ਕੀ ਕੀ ਇਹਨਾਂ ਦੀ ਕਿਹੜੀ ਚੀਜ਼ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਹੋਣਾਂ ਦੇ ਨਾਲ ਮਿਲਦੀ ਹੈ, ਹਨਾ? ਜਿਹੜੀ ਚੀਜ਼ ਮਹਾਂਪੁਰਸ਼ ਕਰਦੇ ਆ, ਇਹ ਉਸ ਚੀਜ਼ ਨੂੰ ਖੰਡਨ ਕਰਦੇ ਆ, ਹਨਾ? ਸੋ ਤੀਜੀ ਗੱਲ ਗੁਰਮੁਖ ਪਿਆਰਿਓ, ਆਪਾਂ ਆਪਸ ਦੇ ਵਿੱਚ ਨਾ ਲੜੀਏ ਇਹਨਾਂ ਦੇ ਮਗਰ ਲੱਗ ਕੇ, ਠੀਕ ਹੈ ਜੀ। ਸਰਬਜੀਤ ਸਿੰਘ dhunda ਕਹਿੰਦਾ ਆ ਹੇਮਕੁੰਟ ਹੈ ਨਹੀਂ। ਜੇ ਦਸਮ ਬਾਣੀ ਦੇ ਵਿੱਚ ਹੇਮਕੁੰਟ ਬਾਰੇ ਲਿਖਿਆ ਤੇ ਇਹ ਜਿੱਦ ਦੇ ਨਾਲ, ਤੁਸੀਂ YouTube ਤੇ ਜਾਓ, ਸਰਬਜੀਤ ਸਿੰਘ ਧੁੰਦੇ ਨੇ ਆਪ ਕਿਹਾ ਆ ਵੀ ਹੇਮਕੁੰਟ ਦੇ ਨਾਲ ਬੈਠਾ ਇਹਦੇ ਸਟੇਜ ਦੇ ਉੱਤੇ, ਹਨਾ, ਹੇਮਕੁੰਟ ਸਾਹਿਬ ਦਾ ਕਹਿੰਦਾ ਕੋਈ ਥਾਂ ਨਹੀਂ ਹੈਗਾ ਕਰਕੇ ਉਹ ਦਸਮ 'ਚ ਲਿਖਿਆ ਕਰਕੇ ਇਹ ਦਸਮ ਨੂੰ ਮੰਨਦੇ ਨਹੀਂ। ਇਹੋ ਜਿਹੀਆਂ ਕੋਝੀਆਂ ਹਰਕਤਾਂ, ਅਨੇਕਾਂ ਲੱਖਾਂ ਕੋਝੀਆਂ ਹਰਕਤਾਂ, ਹਨਾ। ਇਹ ਕਹਿੰਦਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਨੂੰ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਆ, ਇਹਨੂੰ ਕਹੋ ਸੰਸਕ੍ਰਿਤੀ ਦੇ ਸ਼ਲੋਕਾਂ ਦੀ ਕਥਾ ਕਰਕੇ ਦਿਖਾ, ਸੰਸਕ੍ਰਿਤੀ ਦੇ ਸ਼ਲੋਕਾਂ ਦੀ, ਹਨਾ। ਹੋਰ ਛੱਡ, ਇਹਨੂੰ ਕਹ YouTube ਦੇ ਉੱਤੇ ਨਾ ਸੰਸਕ੍ਰਿਤ ਦੇ ਸ਼ਲੋਕ ਪੜ੍ਹ ਕੇ ਸੁਣਾ ਦੇ, ਉਦਾਂ ਹੀ ਗੁਰਬਾਣੀ ਪੜ੍ਹ ਕੇ ਨਾ ਉਹਦਾ ਪਾਠ ਸੰਸਕ੍ਰਿਤ ਦੇ ਸ਼ਲੋਕਾਂ ਦਾ ਪੜ੍ਹ ਕੇ ਸੁਣਾ ਦੇ। ਵੱਡੇ ਇਹਨੂੰ ਪ੍ਰਚਾਰਕ ਨੂੰ ਦੇਖਾਂਗੇ ਵੀ ਤੇਰੇ ਕੋਲ ਸ਼ਲੋਕ ਪੜ੍ਹ ਵੀ ਹੁੰਦੇ ਆ ਕਿ ਨਹੀਂ, ਵੱਡੇ ਤੁਸੀਂ ਪ੍ਰਚਾਰਕ ਬਣੇ ਫਿਰਦੇ ਹਨਾ। ਸੋ ਗੁਰਮੁਖ ਪਿਆਰਿਓ, ਅਜਿਹੀਆਂ ਬਹੁਤ ਗੱਲਾਂ ਨੇ। ਸੋ ਮੈਂ ਅਖੀਰ ਦੇ ਵਿੱਚ ਇੱਕ ਗੱਲ ਕਹਿਣੀ ਚਾਹੁੰਦਾ ਆ, ਸਰਬਜੀਤ ਸਿੰਘ dhunda, ਜਿਹੜੀਆਂ ਗੱਲਾਂ ਮੈਂ ਰਹਿ ਵੀ ਗਿਆ ਹੋਊਂਗਾ ਕਹਿਣ ਨੂੰ, ਹਨਾ। ਦੂਜੀ ਗੱਲ ਗੁਰਮੁਖੋ, ਸੰਤ ਗਿਆਨੀ ਅਤਰ ਸਿੰਘ ਜੀ ਮਹਾਂਪੁਰਸ਼ ਖਾਲਸਾ, ਹਨਾ, ਸੰਤ ਬਾਬਾ ਗੁਰਬਚਨ, ਸੰਤ ਬਾਬਾ ਜਰਨੈਲ ਸਿੰਘ ਜੀ ਤੱਕ, ਕੀ ਗੱਲ ਉਹ ਗੁਰਮਤਿ ਦਾ ਪ੍ਰਚਾਰ ਨਹੀਂ ਸੀ ਕਰਦੇ ਗੁਰਮੁਖੋ? ਇਹ ਕੱਲ੍ਹ ਜੰਮੇ ਪ੍ਰੋਫੈਸਰ ਦਰਸ਼ਨ ਸਿੰਘ ਦੇ ਰੋਗੀ ਦੇ ਚੇਲੇ ਇਹ ਸੰਗਤ ਨੂੰ ਦੱਸਣਗੇ ਵੀ ਕੀ ਕਰਨਾ ਕੀ ਨਹੀਂ। ਸੰਤ ਗਿਆਨੀ ਅਤਰ ਸਿੰਘ ਜੀ ਖਾਲਸਾ ਮਹਾਂਪੁਰਸ਼ਾਂ ਨੇ ਹਾਥੀ ਤੇ ਪ੍ਰਕਾਸ਼ ਕਰਕੇ ਮਹਾਰਾਜ ਦਾ ਸਰੂਪ ਤੇ ਦਿਖਾਤਾ ਸੀ ਗੋਰਿਆਂ ਨੂੰ ਵੀ ਇਹ ਗੁਰੂ ਗ੍ਰੰਥ ਸਾਹਿਬ ਜੀ ਕਿੱਡੇ ਵੱਡੇ ਆ। ਸੰਤ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲਿਆਂ ਦੀ ਕਥਾ ਨਹੀਂ ਕਰਦੇ, ਵਾਹਿਗੁਰੂ ਨਿੰਦਿਆ ਨਹੀਂ ਕਰਦੇ ਇਹ ਮਿਸ਼ਨਰੀ? ਮੰਨ ਲਓ ਜੇ ਬਾਅਦ ਵਿੱਚ ਮੈਂ ਕਿਸੇ ਨੂੰ ਨਹੀਂ ਜਾਣਦਾ, ਮੈਂ ਕਿਸੇ ਚੰਗੇ ਮਾੜੇ ਨੂੰ ਨਹੀਂ ਜਾਣਦਾ, ਨਾਨਕਸਰ ਦੇ ਵਿੱਚ ਕੋਈ ਚੰਗੇ ਮਾੜੇ ਹੋਣਗੇ, ਹਨਾ, ਪਰ ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਸ਼ਾਂ ਦੀ ਇਹ ਨਿੰਦਿਆ ਕਰਦੇ ਆ, ਸੰਤ ਬਾਬਾ ਨੰਦ ਸਿੰਘ ਜੀ ਨਾਲੋਂ ਜ਼ਿਆਦਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਇਹ ਕਰਕੇ ਦਿਖਾ ਲੈਣ ਪ੍ਰੋਫੈਸਰ ਵਰਗੇ, ਧੁੰਦੇ ਵਰਗੇ ਕਰ ਲੈਣਗੇ?
ਸੰਤ ਗਿਆਨੀ ਅਤਰ ਸਿੰਘ ਜੀ ਨਾਲੋਂ ਜ਼ਿਆਦਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਕਰ ਲੈਣਗੇ। ਤੇ ਕੀ ਗੱਲ ਉਦੋਂ ਸਿੱਖੀ ਨਹੀਂ ਸੀ? ਇਹ ਅੱਜ ਦੇ ਕੱਲ੍ਹ ਦੇ ਜੰਮੇ ਜਿਹੜੇ ਅੱਜ ਕੱਲ੍ਹ ਹਰੇਕ ਚੀਜ਼ ਨੂੰ ਨਿੰਦਣ ਲੱਗ ਪਏ, ਇਹ ਜ਼ਿਆਦਾ ਸਿਆਣੇ ਆ। ਗੁਰਮੁਖ ਪਿਆਰਿਓ, ਮੈਂ ਲਾਸਟ ਦੇ ਵਿੱਚ ਇੱਕ ਗੱਲ ਕਹੂੰਗਾ, ਵੀਡੀਓ ਕਾਫੀ ਲੰਮੀ ਹੋ ਜਾਣੀ ਆ। ਸਰਬਜੀਤ ਸਿੰਘ dhunda, ਤੈਨੂੰ ਹੁਣ ਤੂੰ ਕਹਿੰਦਾ ਵੀ ਤੁਹਾਡੇ ਨਾਲ ਕਾਹਦੀ ਵਿਚਾਰ, ਪਰ ਫੇਰ ਵੀ ਮੈਂ ਉਹ ਗੱਲ ਦੁਹਰਾਊਂਗਾ। ਤੈਨੂੰ ਖੁੱਲ੍ਹਾ ਚੈਨਲ ਆ, ਦਾਸ ਟਕਸਾਲ ਦਾ ਕੂਕਰ ਆ, ਦਾਸ ਟਕਸਾਲ ਦਾ ਕੂਕਰ ਆ। ਤੇ ਮੈਂ ਇਹ ਗੱਲ ਤੈਨੂੰ ਸਪਸ਼ਟ ਕਰ ਦੇਣੀ ਚਾਹੁੰਦਾ, ਕਿੱਥੇ ਮਰਜੀ ਕਿੱਦਾਂ ਮਰਜੀ ਦਾਸ ਦੇ ਨਾਲ ਵਿਚਾਰ ਕਰ ਲਈਂ, ਵਿਦਵਾਨਾਂ ਦੀ ਗੱਲ ਤਾਂ ਦੂਰ ਦੀ ਗੱਲ ਹੈ ਨਾ। ਆਨਲਾਈਨ ਕਰ ਲਾ, ਸਕਾਈਪ ਤੇ ਕਰ ਲਾ, ਜਿੱਥੇ ਮਰਜੀ ਤੇਰੀ ਹਰ ਗੱਲ ਦਾ ਜਵਾਬ ਦਿਆਂਗੇ। ਜਿਹੜੇ ਤੂੰ ਕਹਿੰਦਾ ਵੀ ਪਖੰਡ ਕਰਦੇ ਆ, ਖੰਡਨ ਕਰਦੇ, ਫਲਾਨੇ ਨਹੀਂ ਦਿਖਦੇ, ਧਮਕਾਨੇ ਨਹੀਂ ਦਿਖਦੇ, ਉਹਨਾਂ ਦਾ ਨਾਂ ਲੈ, ਉਹਨਾਂ ਦਾ ਨਾਂ ਲੈ ਕੇ ਖੰਡਨ ਕਰ, ਠੀਕ ਹੈ ਨਾ? ਸੰਤ ਗਿਆਨੀ ਗੁਰਬਚਨ ਸਿੰਘ ਹੋਣਾਂ ਨੇ 28 ਕਥਾ ਕੀਤੀਆਂ, ਤੂੰ ਉਹਨਾਂ ਦੀ ਨਿੰਦਿਆ ਕੀਤੀ ਆ, ਠੀਕ ਹੈ ਨਾ? ਇਹ ਹਿਸਾਬ ਲੈਣਾ ਤੇਰੇ ਤੋਂ। ਮੈਂ ਲਾਸਟ ਦੇ ਵਿੱਚ ਗੁਰਮੁਖੋ ਗੱਲ ਕਵਾਂ, ਵੀਡੀਓ ਲੰਮੀ ਹੋ ਗਈ। ਸਰਬਜੀਤ ਸਿੰਘ dhunda, ਤੇਰਾ ਚੈਲੰਜ ਕਬੂਲ। ਤੂੰ ਇਹ ਗੱਲ ਕਹੀ ਆ ਬਈ ਤੁਸੀਂ ਆਪਣਾ ਕੰਮ ਕਰੀ ਜਾਓ, ਅਸੀਂ ਆਪਣਾ ਕੰਮ ਕਰੀ ਜਾਵਾਂਗੇ, ਠੀਕ ਹੈ ਜੀ। ਤੁਸੀਂ ਨਿੰਦਿਆ ਕਰੀ ਜਾਓ, ਅਸੀਂ ਤੁਹਾਨੂੰ ਰੋਕੀ ਜਾਵਾਂਗੇ। ਤੁਸੀਂ ਆਪਣੀ ਕੰਮ ਜਿਹੜਾ ਨਿੰਦਿਆ ਦਾ ਕਰੀ ਜਾਓ, ਅਸੀਂ ਆਪਣਾ ਕਰੀ ਜਾਵਾਂਗੇ। ਗੁਰ ਕੀ ਨਿੰਦਾ ਸੁਣੇ ਨਾ ਕਾਰ, ਭੇਟਾ ਸੰਗ ਕਰੇ ਕਿਰਪਾਨ, ਹਨਾ। ਤੁਸੀਂ ਆਪਣਾ ਕੰਮ ਕਰੀ ਜਾਓ, ਅਸੀਂ ਆਪਣਾ ਕੰਮ ਕਰੀ ਜਾਂਦੇ ਆਂ। ਤੁਸੀਂ ਨਿੰਦਿਆ ਕਰੀ ਜਾਓ, ਅਸੀਂ ਤੁਹਾਨੂੰ ਬੰਦੇ ਬਣਾਈ ਜਾਵਾਂਗੇ, ਠੀਕ ਹੈ ਨਾ ਜੀ। ਸੋ ਗੁਰਮੁਖ ਪਿਆਰਿਓ, ਇਸ ਕਰਕੇ ਇਹਨਾਂ ਵਹਿਮਾਂ ਭਰਮਾਂ 'ਚ ਨਹੀਂ ਪੈਣ ਦੀ ਲੋੜ। ਸੰਤ ਗਿਆਨੀ ਗੁਰਬਚਨ ਸਿੰਘ ਜੀ, ਸੰਤ ਬਾਬਾ ਕਰਤਾਰ ਸਿੰਘ ਜੀ ਮਹਾਂਪੁਰਸ਼, ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਸ਼ ਭਿੰਡਰਾਂ ਵਾਲਿਆਂ ਦੀ ਕਥਾ ਸੁਣਿਆ ਕਰੋ ਤੇ ਇਹਨਾਂ ਤੋਂ ਖਹਿੜਾ ਛਡਾਓ, ਜਿਹੜੇ ਇਹ ਮਤਲਬ ਕੱਲ੍ਹ ਦੇ ਜੰਮੇ ਪ੍ਰੋਫੈਸਰ ਨੇ, ਹਨਾ। ਸੋ ਜਿਹੜਾ ਪਿਛਲੇ ਕਾਲ ਤੋਂ ਚੱਲਦਾ ਆ ਰਿਹਾ, ਉਦੋਂ ਵੀ ਸਿੱਖੀ ਬਹੁਤ ਜੋਸ਼ਾਂ ਸ਼ੋਸ਼ਾਂ ਤੇ ਸੀਗੀ, ਜੋਰਾਂ ਸ਼ੋਰਾਂ 'ਚ ਸੀਗੀ। ਸੋ ਜਿਹੜੀ ਸੰਤਾਂ ਮਹਾਂਪੁਰਸ਼ਾਂ ਨੇ ਪਰੰਪਰਾਵਾਂ ਚਲਾਈਆਂ, ਉਹਨਾਂ ਤੇ ਕਾਬਲ ਰਹੋ। ਸੋ ਸਰਬਜੀਤ ਸਿੰਘ dhunda, ਤੈਨੂੰ ਖੁੱਲ੍ਹਾ ਚੈਲੰਜ ਤੇ ਤੇਰੀ ਉਹ ਗੱਲ ਮੰਨੀ ਵੀ ਤੂੰ ਮਹਾਰਾਜ ਦੀ ਨਿੰਦਿਆ ਕਰ, ਅਸੀਂ ਤੁਹਾਨੂੰ ਰੋਕਾਂਗੇ, ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖੋ, ਮੈਂ ਇੱਕ ਗੱਲ ਲਾਸਟ 'ਚ ਕਹਿਣੀ ਭੁੱਲ ਗਿਆ। ਲਾਲਾ ਜਗਤ ਨਰਾਇਣ ਦਾ ਸੋਧਾ, ਜਿਹੜੇ ਅੱਜ ਦੇ ਨੌਜਵਾਨ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਮਹਾਂਪੁਰਸ਼ਾਂ ਦੀ ਸਪੀਚ ਸੁਣੋ, ਸੰਤ ਗਿਆਨੀ ਜਰਨੈਲ ਸਿੰਘ ਹੋਣਾਂ ਦੀ, ਵੀ ਉਹਨੂੰ ਸੋਧਾ ਕਿਉਂ ਲੱਗਾ ਸੀ, ਹਨਾ। ਉਹ ਨਿੰਦਿਆ ਕਰਦਾ ਸੀ ਮਹਾਰਾਜ ਦੀ, ਹਨਾ। ਸੋ ਜਿਵੇਂ ਇਹ ਨਿੰਦਿਆ ਕਰਦੇ ਨੇ ਸਰੋਵਰਾਂ ਦੀ, ਹਨਾ, ਗੁਰਬਾਣੀ ਦੀ, ਦਸਮ ਦੀ। ਸੋ ਇਸ ਕਰਕੇ ਉਹਨੂੰ ਸੋਧਾ ਲਾਇਆ ਸੀ, ਜਿਨ੍ਹਾਂ ਨੇ ਸੰਤਾਂ ਨੇ ਛਾਤੀ ਨਾਲ ਲਾਇਆ ਸੀ, ਠੀਕ ਹੈ ਜੀ। ਸੋ ਇਹ ਜੇ ਨਿੰਦਿਆ ਕਰਨਗੇ ਤੇ ਲਾਲਾ ਜਗਤ ਨਾਰਾਇਣ ਵਾਲਾ ਕੰਮ ਜਿਹੜਾ ਇਹਨਾਂ ਨੇ ਫੜਿਆ ਹੋਇਆ, ਉਹਦਾ ਇਲਾਜ ਇਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।